ਹਾਂਜੀ ਸਾਥੀਓ, ਜਿਵੇਂ ਪਾਸ਼ ਨੇ ਕਿਹਾ, ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਲੜਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ ਲਈ। ਕਿਉਂਕਿ ਲੜੇ ਬਿਨਾਂ ਗੁਜ਼ਾਰਾ ਨਹੀਂ, ਲੜੇ ਬਿਨਾਂ ਰੁਜ਼ਗਾਰ ਨਹੀਂ, ਲੜੇ ਬਿਨਾਂ ਤੁਹਾਡੇ ਹੱਕ ਮਹਿਫੂਜ਼ ਨਹੀਂ ਹੈ, ਤੁਹਾਡੇ ਹੱਕ ਪ੍ਰਾਪਤ ਨਹੀਂ ਹੋਣੇ। ਸੋ ਸਾਥੀਓ, ਇਸ ਲਾਈਵ ਦਾ ਮੰਤਵ ਤੁਹਾਨੂੰ ਤਾਜ਼ਾ ਜਾਣਕਾਰੀ ਦੇਣਾ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਉਮੀਦ ਸੀ, ਇਸ ਗੱਲ ਦਾ ਭਰੋਸਾ ਸੀ ਕਿ ਕਾਫੀ ਲੰਬੇ ਸਮੇਂ ਬਾਅਦ ਪੰਜਾਬ ਸਰਕਾਰ ਦੀ ਸਬ ਕਮੇਟੀ ਦੇ ਨਾਲ ਮੀਟਿੰਗ ਹੈ। ਚੋਣ ਜਾਬਤੇ ਤੋਂ ਪਹਿਲੇ ਆਪਣੀ ਇਹ ਮੀਟਿੰਗ ਹੋਈ ਸੀ, ਜਦੋਂ ਜਲੰਧਰ ਜਿਮਨੀ ਚੋਣ ਦਾ ਚੋਣ ਜਾਬਤਾ ਲਾਗੂ ਹੋਇਆ ਹੈ। ਉਸ ਤੋਂ ਕੁਝ ਦਿਨ ਪਹਿਲਾਂ ਇਹਨਾਂ ਮੰਤਰੀਆਂ ਦੇ ਨਾਲ ਆਪਣੀ ਮੀਟਿੰਗ ਹੋਈ ਹੈ। ਉਪਰੰਤ ਇਹ ਮੀਟਿੰਗ ਨਹੀਂ ਹੋਈ, ਕਿਉਂਕਿ 7 ਜੁਲਾਈ ਨੂੰ ਮੁੱਖ ਮੰਤਰੀ ਨੇ ਆਪਾਂ ਨੂੰ ਜਲੰਧਰ ਭਰੋਸਾ ਦਿੱਤਾ ਸੀ ਕਿ ਆਉਂਦੇ ਦਿਨਾਂ ਦੇ ਵਿੱਚ 15 ਜੁਲਾਈ ਤੋਂ ਬਾਅਦ ਤੁਹਾਡੀ ਮੀਟਿੰਗ ਚੰਡੀਗੜ੍ਹ ਪੈਨਲ ਮੀਟਿੰਗ ਕੀਤੀ ਜਾਣੀ ਹੈ ਮੁੱਖ ਮੰਤਰੀ ਵੱਲੋਂ। ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਉਮੀਦ ਸੀ ਕਿ ਸ਼ਾਇਦ ਪੰਜਾਬ ਦੇ ਸਿਹਤ ਸਿੱਖਿਆ ਮੰਤਰੀ ਜਾਂ ਹੋਰ ਮੰਤਰੀ ਸਬ ਕਮੇਟੀ ਇਸ ਗੱਲ ਦਾ ਬਹਾਨਾ ਘੜਦੇ ਹੈ ਕਿ ਸਾਡੇ ਕੋਲੇ ਬਜਟ ਨਹੀਂ, ਸਾਡੇ ਕੋਲੇ ਫੰਡ ਨਹੀਂ, ਸਾਡੇ ਕੋਲੇ ਮੁੱਖ ਮੰਤਰੀ ਦੇ ਹੁਕਮ ਨਹੀਂ, ਤਾਂ ਕਰਕੇ ਤੁਹਾਡੀਆਂ ਮੰਗਾਂ ਸੰਬੰਧੀ ਲਗਾਤਾਰ ਜਿਹੜਾ ਹਰੇਕ ਮੀਟਿੰਗ ਦੇ ਵਿੱਚੋਂ ਕੋਈ ਵੀ ਸਾਰਥਕ ਹੱਲ ਨਹੀਂ ਸੀ ਨਿਕਲ ਰਿਹਾ। ਤਾਂ 7 ਜੁਲਾਈ ਨੂੰ ਸਾਨੂੰ ਇਸ ਗੱਲ ਦਾ ਭਰੋਸਾ ਮਿਲਿਆ ਕਿ ਸ਼ਾਇਦ 15 ਜੁਲਾਈ, 20 ਜੁਲਾਈ ਨੂੰ ਆਪਣੀ ਮੀਟਿੰਗ ਹੋਣੀ ਹੈ। ਪਰ ਵਾਪਰਿਆ ਕੀ ਕਿ ਆਪਾਂ ਉਡੀਕ ਕੀਤੀ 28 ਜੁਲਾਈ ਨੂੰ ਫਿਰ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਸਾਰਿਆਂ ਨੇ ਰੋਸ ਪ੍ਰਦਰਸ਼ਨ ਕੀਤਾ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ, ਜਿਹਦੇ ਵਿੱਚ art and craft, BEd, multipurpose, overage, underage, PSPCL ਕਾਮੇ ਜਥੇਬੰਦੀਆਂ ਸ਼ਾਮਲ ਹੈ, ਲੈਕਚਰਾਰ ਜਥੇਬੰਦੀ ਸ਼ਾਮਲ ਹੈ। ਤਾਂ ਇਹਨਾਂ ਸਾਰੀਆਂ ਮੰਗਾਂ ਨੂੰ ਆਪਾਂ ਲੈ ਕੇ ਆਪਣੀ ਭਰਤੀ ਦੀ ਮੰਗ, ਉਮਰ ਹੱਦ ਛੋਟ, ਸਾਰੇ ਵਿਸ਼ਿਆਂ ਦੀ ਮੰਗ, 55% ਰੱਦ, ਹੋਰ ਜਿਹੜਾ ਬਿਨਾਂ ਸ਼ਰਤ ਮ੍ਰਿਤਕ ਆਸ਼ਰਿਤਾਂ ਨੂੰ PSPCL ਦੇ ਵਿੱਚ ਰੁਜ਼ਗਾਰ ਦੇਣ ਦੀ ਮੰਗ ਨੂੰ ਲੈ ਕੇ ਆਪਾਂ ਸੰਘਰਸ਼ ਕੀਤਾ। ਉਸ ਦੇ ਦੌਰਾਨ ਆਪਾਂ ਨੂੰ ਮੁੱਖ ਮੰਤਰੀ ਦੀ ਮੀਟਿੰਗ ਤੇ ਆਪਾਂ ਅੜੇ, ਪੰਜ ਸੱਤ ਵਾਰੀ ਆਪਣੇ ਨਾਲ ਪੁਲਿਸ ਨੇ ਧੱਕਾ ਮੁੱਕੀ ਵੀ ਕੀਤੀ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਅੱਗੇ 28 ਜੁਲਾਈ ਨੂੰ। ਤਾਂ ਉਸ ਦੇ ਦੌਰਾਨ ਆਪਾਂ ਨੂੰ ਭਰੋਸਾ ਦਿੱਤਾ ਗਿਆ ਕਿ ਆਉਂਦੇ ਦਿਨਾਂ ਦੇ ਵਿੱਚ ਜਦੋਂ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਮੁੱਖ ਮੰਤਰੀ ਨੇ ਆਉਣਾ, ਉਦੋਂ ਵੀ ਤੁਹਾਡੀ ਮੀਟਿੰਗ OSD ਨਾਲ ਕਰਵਾਈ ਜਾਣੀ ਹੈ, ਉਮੀਦ ਹੈ ਤੁਹਾਨੂੰ CM ਦੀ ਮੀਟਿੰਗ ਦਿੱਤੀ ਜਾਣੀ ਹੈ। ਪਰੰਤੂ ਬਾਅਦ ਦੇ ਵਿੱਚ ਆਪਾਂ ਨੂੰ ਇਹ ਮੀਟਿੰਗ ਸਬ ਕਮੇਟੀ ਦੀ ਦਿੱਤੀ ਗਈ। ਸੁਨਾਮ ਵੀ ਆਪਣੇ ਸਾਥੀ ਪਹੁੰਚੇ, ਉੱਥੇ OSD ਨੂੰ ਭਾਵੇਂ ਮਿਲਾਇਆ ਗਿਆ, ਪਰ ਉਹ ਸਿਰਫ ਇੱਕ ਰਸਮ ਬਣ ਕੇ ਰਹਿ ਗਈ, ਜੋ ਕਿ ਲਗਾਤਾਰ ਪੰਜਾਬ ਦੇ ਵਿੱਚ ਪਹਿਲਾਂ ਤੋਂ ਜਾਰੀ ਸੀ, ਹੁਣ ਵੀ ਜਾਰੀ ਹੈ। ਜਿੱਥੇ ਕਿਤੇ ਮੁੱਖ ਮੰਤਰੀ ਜਾਂਦਾ, ਪੰਜ ਸੱਤ OSD ਨਾਲ ਲੈ ਜਾਂਦਾ, ਤਾਂ ਉਹ ਵੱਖ-ਵੱਖ ਥਾਵਾਂ ਤੇ ਫਿਰਦੇ ਲੋਕਾਂ ਤੋਂ ਮੰਗ ਪੱਤਰ ਇਕੱਠੇ ਕਰਦੇ ਫਿਰਦੇ ਆ। ਜਿਵੇਂ ਕੋਈ ਕਿਸੇ ਸਟੇਜ ਤੋਂ ਇਹ ਕਹਿ ਲਈਏ ਕਿ ਆਪਣੇ ਇਨਾਮ ਪ੍ਰਾਪਤ ਕਰ ਰਿਹਾ ਹੁੰਦਾ ਹੈ। ਕਿਸੇ ਦਰਸ਼ਕਾਂ ਨੇ ਕੋਈ ਉਹਨੂੰ ਸਹਾਇਤਾ ਭੇਜੀ, ਉਹਦਾ ਸਨਮਾਨ ਭੇਜਿਆ ਤੇ ਉਹ ਸਨਮਾਨ ਇਕੱਠਾ ਕਰਦਾ ਹੁੰਦਾ। ਤੇ ਇਸੇ ਤਰੀਕੇ ਦੇ ਨਾਲ ਮੁੱਖ ਮੰਤਰੀ ਆਪਣੇ OSDਆਂ ਦੀ ਹੇੜ ਲੈ ਕੇ ਵੱਖ-ਵੱਖ ਥਾਵਾਂ ਤੇ ਜਾਂਦਾ ਤੇ ਉੱਥੇ ਉਹਨਾਂ ਤੋਂ ਮੰਗ ਪੱਤਰ ਜਥੇਬੰਦੀਆਂ ਤੋਂ ਪ੍ਰਾਪਤ ਕਰਦਾ ਰਹਿੰਦਾ। ਭਵਿੱਖ ਦੇ ਵਿੱਚ ਉਸ ਮੰਗ ਪੱਤਰ ਤੇ ਕੋਈ ਗੌਰ ਨਹੀਂ ਹੁੰਦੀ। ਤਾਂ ਆਪਾਂ ਇਸ ਗੱਲ ਤੇ ਜਿਹੜਾ ਡਰ ਸੀ ਉਹੀ ਆਖਰ ਵਾਪਰਿਆ। 31 ਜੁਲਾਈ ਦਾ ਦਿਨ ਲੰਘਿਆ, 15 ਅਗਸਤ ਦਾ ਦਿਨ ਲੰਘਿਆ ਤੇ ਹੁਣ ਅੱਜ 19 ਜੁਲਾਈ ਨੂੰ, 19 ਅਗਸਤ ਨੂੰ, ਜਦੋਂ ਕੱਲ੍ਹ ਸ਼ਾਮ, ਕੱਲ੍ਹ 20 ਅਗਸਤ ਨੂੰ ਆਪਣੀ ਮੀਟਿੰਗ ਹੋਣੀ ਹੈ ਚੰਡੀਗੜ੍ਹ ਸਬ ਕਮੇਟੀ ਦੇ ਨਾਲ, ਤੇ ਅੱਜ 19 ਦੀ ਸ਼ਾਮ ਨੂੰ ਆਪਾਂ ਨੂੰ ਲੈਟਰ ਦੁਬਾਰਾ ਭੇਜ ਦਿੱਤਾ ਗਿਆ ਕਿ ਤੁਹਾਡੀ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਹੈ, ਰੀਸ਼ਡਿਊਲ ਕਰ ਦਿੱਤੀ ਗਈ ਹੈ 10 ਤਰੀਕ ਤੱਕ, 10 ਸਤੰਬਰ ਤੱਕ। ਹੁਣ ਇਹ ਸੋਚਣ ਵਾਲੀ ਗੱਲ ਬਣਦੀ ਹੈ ਕਿ ਸਾਥੀਓ, ਆਪਾਂ ਨੂੰ ਇਸ ਗੱਲ ਦੀ ਉਮੀਦ ਹੈ, ਇਸ ਗੱਲ ਦੀ ਆਸ ਰਹਿੰਦੀ ਹੈ ਕਿ ਜਿੰਨਾ ਜਲਦੀ ਪੋਸਟਾਂ ਆਉਣ, ਜਿੰਨਾ ਜਲਦੀ ਉਮਰ ਹੱਦ ਛੋਟ ਮਿਲੇ, 55% ਰੱਦ ਹੋਵੇ ਹੋਰ ਤੇ, ਪਰੰਤੂ ਸਰਕਾਰ ਲਗਾਤਾਰ ਟਰਕਾ ਰਹੀ ਹੈ। ਜਦੋਂ ਆਪੋਜੀਸ਼ਨ ਦੇ ਵਿੱਚ ਸੀ ਆਮ ਆਦਮੀ ਪਾਰਟੀ, ਉਦੋਂ ਕਾਂਗਰਸ ਸਰਕਾਰ ਤੇ ਇਸ ਗੱਲ ਦੇ ਦੋਸ਼ ਮੜ੍ਹਦੀ ਸੀ ਕਿ ਪੰਜਾਬ ਸਰਕਾਰ, ਕਾਂਗਰਸ ਸਰਕਾਰ ਟੈਂਕੀ ਤੇ ਬੈਠੇ ਬੇਰੁਜ਼ਗਾਰਾਂ ਦੀ ਗੱਲ ਨਹੀਂ ਸੁਣਦੀ, ਧਰਨੇ ਦੇ ਰਹੇ ਬੇਰੁਜ਼ਗਾਰਾਂ ਦੀ ਗੱਲ ਨਹੀਂ ਸੁਣਦੀ। ਤੇ ਹੁਣ ਜਦੋਂ ਖੁਦ 28 ਮਹੀਨਿਆਂ ਤੋਂ ਸੱਤਾ ਵਿੱਚ ਨੇ, ਵੱਖ-ਵੱਖ ਥਾਵਾਂ ਤੇ ਸਟੇਜਾਂ ਤੇ ਜਾ ਕੇ ਬੁਲਟ ਪ੍ਰੂਫ ਸੀਸੇ ਲਾ ਕੇ ਮੁੱਖ ਮੰਤਰੀ ਭਾਵੇਂ ਇਸ ਗੱਲ ਦੇ ਜਿਹੜਾ ਵਾਅਦੇ ਕਰਦਾ, ਇਸ ਗੱਲ ਦੇ ਐਲਾਨ ਕਰਦਾ ਕਿ ਪੰਜਾਬ ਦੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ, ਰੁਜ਼ਗਾਰ ਦਿੱਤਾ ਜਾ ਰਿਹਾ, ਨੌਕਰੀਆਂ ਵੰਡੀਆਂ ਜਾ ਰਹੀਆਂ ਨੇ, ਪਰ ਜਿਹੜੀ ਜ਼ਮੀਨੀ ਹਕੀਕਤ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਤੱਕ ਸਿੱਖਿਆ ਵਿਭਾਗ ਦੇ ਵਿੱਚ, ਸਿਹਤ ਵਿਭਾਗ ਦੇ ਵਿੱਚ ਇੱਕ ਵੀ ਪੋਸਟ ਜਾਰੀ ਨਹੀਂ ਕੀਤੀ ਗਈ। ਜੇਕਰ ਜਾਰੀ ਕੀਤੀ ਗਈ ਹੈ, ਇਸ ਲਾਈਵ ਨੂੰ ਜਦੋਂ ਕੋਈ ਆਮ ਆਦਮੀ ਪਾਰਟੀ ਦੇ ਵਰਕਰ ਸੁਣਨਗੇ, ਇੰਟੈਲੀਜੈਂਸੀ ਜਾਂ ਕੋਈ ਹੋਰ ਸਾਥੀ ਜੁੜਨਗੇ, ਪੱਤਰਕਾਰ ਸੁਣਨਗੇ, ਤਾਂ ਉਹਨਾਂ ਨੂੰ ਬੇਨਤੀ ਹੈ ਇਸ ਗੱਲ ਦੀ ਕਿ ਇਸ ਪੇਜ ਤੇ ਉਹ ਗੱਲ ਸ਼ੇਅਰ ਕਰ ਦਿੱਤੀ ਜਾਵੇ। ਜੇਕਰ NTT ਤੋਂ ਲੈ ਕੇ ETT, master cadre, lecturer, professor, ਸਹਾਇਕ ਪ੍ਰੋਫੈਸਰ ਕੋਈ ਵੀ ਪੋਸਟ ਜਾਰੀ ਕੀਤੀ ਗਈ ਹੋਵੇ ਪੰਜਾਬ ਸਰਕਾਰ ਨੇ 28 ਮਹੀਨਿਆਂ ਦੇ ਵਿੱਚ, ਜਾਂ ਸਿਹਤ ਦੇ ਵਿੱਚ ਵਰਕਰ ਹੈਲਥ ਦੀ, ਮੇਲ ਦੀ ਕੋਈ ਪੋਸਟ ਜਾਰੀ ਕੀਤੀ ਗਈ ਹੋਵੇ, ਹਕੀਕਤ ਇਹ ਹੈ। ਸੋ ਘਾਟ ਇਹ ਹੈ ਕਿ ਸਾਥੀਓ, ਆਪਾਂ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਤੱਕ ਜਿਹੜਾ ਉਭਾਰ ਨਹੀਂ ਸਕੇ, ਫਲੈਸ਼ ਨਹੀਂ ਕਰ ਸਕੇ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸ ਨਹੀਂ ਸਕੇ। ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਸਰਕਾਰ ਵੱਖ-ਵੱਖ ਥਾਵਾਂ ਤੇ ਵੱਡੇ ਵੱਡੇ ਬੈਨਰ ਲਾ ਕੇ, ਪੋਸਟਰ ਲਾ ਕੇ, ਫਲੈਕਸ ਲਾ ਕੇ, ਚਾਰਟ ਲਾ ਕੇ ਜਾਂ ਹੋਰ ਮੀਡੀਆ ਰਾਹੀਂ ਮੀਡੀਆ ਖਰੀਦ ਕੇ, ਕੁਝ ਕੁ ਪਹਿਲਾਂ ਹੀ ਮੀਡੀਆ ਉਹਨਾਂ ਦੀ ਬੋਲੀ ਬੋਲਣ ਵਾਲਾ ਹੈ, ਜਿਹੜਾ ਮੀਡੀਆ ਵਿਰੋਧ ਕਰਨ ਵਾਲਾ ਸੀ ਉਹਨਾਂ ਨੂੰ ਬਾਹਰ ਰੱਖਿਆ ਜਾਂਦਾ ਹੈ। ਵੱਖ-ਵੱਖ ਥਾਵਾਂ ਤੇ ਜਿੱਥੇ ਮੁੱਖ ਮੰਤਰੀ ਜਾਂਦਾ, ਤੁਸੀਂ ਵੇਖਿਆ ਸਾਰਿਆਂ ਨੇ, ਉਸ ਮੀਡੀਆ ਨੂੰ ਉਸ ਜਿਹੜੀ ਰੈਲੀ ਤੋਂ ਦੂਰ ਰੱਖਿਆ ਜਾਂਦਾ ਹੈ। ਤਾਂ ਜਿਹੜਾ ਆਪਣਾ ਆਪਦਾ ਮੀਡੀਆ ਸਰਕਾਰ ਦਾ, ਉਹ ਸਿਰਫ ਉਹੀ ਗੱਲਾਂ ਵਾਇਰਲ ਕਰਦਾ ਜੋ ਪੰਜਾਬ ਸਰਕਾਰ ਅਲਾਓ ਕਰਦੀ ਹੈ, ਜੋ ਹੁਕਮ ਦਿੰਦੀ ਹੈ, ਜਦ ਕਿ ਅਸਲੀ ਤਸਵੀਰ ਨੂੰ ਨਹੀਂ ਵਿਖਾਇਆ ਜਾਂਦਾ। ਸੋ ਆਪਣੀ ਜਿਹੜੀ ਕੱਲ੍ਹ 20 ਅਗਸਤ ਨੂੰ ਹੋਣੀ ਸੀ ਮੀਟਿੰਗ ਚੰਡੀਗੜ੍ਹ, ਉਹ ਮੀਟਿੰਗ ਇੱਕ ਵਾਰ ਰੱਦ ਕਰ ਦਿੱਤੀ ਗਈ ਹੈ। ਬਹਾਨਾ ਇਹ ਕੱਢਿਆ ਜਾ ਸਕਦਾ ਕਿ ਸ਼ਾਇਦ ਲੌਂਗੋਵਾਲ ਦੀ ਬਰਸੀ, ਅਸਲ ਦੇ ਵਿੱਚ ਅਜਿਹੀ ਗੱਲ ਨਹੀਂ ਹੈ। ਜਿਹੜੇ ਅੰਦਰੂਨੀ ਸੂਚਨਾ ਹੈ ਕਿ ਸ਼ਾਇਦ ਪੰਜਾਬ ਦੇ ਖਜ਼ਾਨਾ ਮੰਤਰੀ ਸਾਹਿਬ ਬਿਜੀ ਹੈ ਕਿਤੇ, ਜਿਹੜੇ 28 ਮਹੀਨਿਆਂ ਤੋਂ ਲਗਾਤਾਰ ਬਿਜੀ ਚੱਲ ਰਹੇ ਹੈ।
ਪੰਜਾਬ ਦੇ ਵਿੱਚ ਸਾਰੇ ਮੰਤਰੀ ਲਗਾਤਾਰ 28 ਮਹੀਨਿਆਂ ਤੋਂ ਬਿਜੀ ਚੱਲ ਰਹੇ ਨੇ। ਅਨੇਕਾਂ ਵਾਰੀ ਚੰਡੀਗੜ੍ਹ ਜਾ ਕੇ ਮੀਟਿੰਗ ਦਿੱਤੀ ਹੁੰਦੀ ਆ, ਉਸ ਮੀਟਿੰਗ 'ਚ ਜਾ ਕੇ ਬੇਰੁਜ਼ਗਾਰ ਜਦ ਮੁੜਦੇ ਹੈ ਤਾਂ ਸੋਚ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਕਿੰਨੇ ਖਰਚੇ ਕਰਕੇ, ਖੱਜਲ ਖੁਆਰੀ ਝੱਲ ਕੇ ਬੇਰੁਜ਼ਗਾਰ ਬਿਨਾਂ ਮੀਟਿੰਗ ਕੀਤੇ ਵਾਪਸ ਖਾਲੀ ਹੱਥ ਪਰਤਦੇ ਹੈ। ਪਿਛਲੀ ਸਰਕਾਰ ਦੀ ਖਿੱਲੀ ਉਡਾਉਣ ਵਾਲੀ ਆਮ ਆਦਮੀ ਪਾਰਟੀ ਸਰਕਾਰ ਦੇ ਤੁਸੀਂ ਵੇਖ ਚੁੱਕੇ ਹੋ ਕਿ ਇਹ ਉਹਨਾਂ ਤੋਂ ਜ਼ਿਆਦਾ ਕਿਤੇ ਬੇਰੁਜ਼ਗਾਰਾਂ ਦੀ, ਪੰਜਾਬ ਦਿਆਂ ਦੀ ਖੱਜਲ ਖੁਆਰੀ ਕਰਵਾਉਣ ਦੀ ਜ਼ਿੰਮੇਵਾਰ ਹੈ। ਸੋ ਸਾਥੀਓ, ਕੱਲ੍ਹ ਵਾਲੀ ਮੀਟਿੰਗ ਹੈ ਉਹ ਮੁਲਤਵੀ ਕੀਤੀ ਗਈ ਹੈ। 22 ਅਗਸਤ ਨੂੰ ਮੀਟਿੰਗ ਹੋਣੀ ਹੈ ਮੁੱਖ ਮੰਤਰੀ ਨਿਵਾਸ ਤੇ। ਮੁੱਖ ਮੰਤਰੀ ਦੇ ਨਾਲ ਭਰੋਸਾ ਦਿੱਤਾ ਗਿਆ। ਡਰ ਇਹ ਹੈ ਕਿ ਉਹ ਮੀਟਿੰਗ ਵੀ ਰੱਦ ਕੀਤੀ ਜਾਣੀ ਹੈ। ਜੇਕਰ ਅਜਿਹਾ ਕੁਝ ਵਾਪਰਦਾ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਆਪਾਂ ਕਿੰਨਾ ਕੁ ਚਿਰ ਚੁੱਪ ਕਰਕੇ ਬੈਠਾਂਗੇ, ਕਿੰਨਾ ਕੁ ਚਿਰ ਆਪਣੇ ਕੋਚਿੰਗ ਸੈਂਟਰਾਂ 'ਚ ਆਨਲਾਈਨ ਆਫਲਾਈਨ ਤਿਆਰੀਆਂ ਕਰਾਂਗੇ, ਕਿੰਨਾ ਕੁ ਚਿਰ ਰੀਡਿੰਗ ਹਾਲਾਂ ਤੇ ਲਾਇਬ੍ਰੇਰੀਆਂ ਦੇ ਵਿੱਚ ਬੈਠਾਂਗੇ, ਕਿੰਨਾ ਕੁ ਚਿਰ ਆਪਾਂ ਤਿਆਰੀਆਂ ਦੇ ਵਿੱਚ ਲਾਵਾਂਗੇ, ਜਦ ਕਿ ਭਵਿੱਖ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੀ ਖਾਸ ਕਰਕੇ ਸਿਹਤ ਅਤੇ ਸਿੱਖਿਆ ਦੇ ਵਿੱਚ ਪੋਸਟ ਆਉਣ ਦੀ ਉਮੀਦ ਨਹੀਂ ਲੱਗ ਰਹੀ, ਕਿਉਂਕਿ ਸਰਕਾਰ ਅਜੇ ਆਉਣ ਵਾਲੇ ਸਮਿਆਂ ਦੇ ਵਿੱਚ ਪੰਚਾਇਤੀ ਚੋਣਾਂ, ਆਉਣ ਵਾਲੇ ਸਮਿਆਂ ਦੇ ਵਿੱਚ ਪੰਜਾਬ ਦੀਆਂ ਜਿਮਨੀ ਚੋਣਾਂ ਵਿੱਚ ਪੂਰੀ ਤਰ੍ਹਾਂ ਵਿਅਸਤ ਹੈ, ਪੂਰੀ ਤਰ੍ਹਾਂ ਬਿਜੀ ਹੈ, ਪੂਰੀ ਤਰ੍ਹਾਂ ਉਲਝੀ ਹੋਈ ਹੈ ਤੇ ਆਪਸੀ ਧੜੇਬੰਦੀ ਨੂੰ ਕਾਬੂ ਕਰਨ ਦੇ ਵਿੱਚ ਲੱਗੀ ਹੈ ਤੇ ਤੁਹਾਡਾ ਧਿਆਨ ਬਿਲਕੁਲ ਨਹੀਂ ਦੇ ਰਹੀ। ਇਹ ਹੁਣ ਤੁਹਾਨੂੰ ਚਾਹੀਦਾ ਕਿ ਪੰਜਾਬ ਸਰਕਾਰ ਦੇ ਜਿਹੜਾ ਦੁੱਖ ਦੇ ਥਾਂ ਤੇ ਚੁੰਡੀ ਵੱਢੀ ਹੈ, ਪੰਜਾਬ ਸਰਕਾਰ ਨੂੰ ਮਜਬੂਰ ਕਰੀਏ, ਇਕੱਠੇ ਹੋ ਕੇ ਹੰਭਲਾ ਮਾਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੋਰਚੇ ਵੱਲੋਂ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਜਿਹਦੇ ਵਿੱਚ 5-6 ਜਥੇਬੰਦੀਆਂ ਨੇ ਜਿਨ੍ਹਾਂ ਦਾ ਨਾਮ ਮੈਂ ਪਹਿਲਾਂ ਜ਼ਿਕਰ ਕੀਤਾ, ਸਾਰੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰ ਕੇ ਪੰਜਾਬ ਸਰਕਾਰ ਨੂੰ ਮਜਬੂਰ ਕਰੀਏ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਪੋਸਟਾਂ ਕੱਢੀਆਂ ਜਾਣ, PSPCL ਵਾਲੇ ਕਾਮਿਆਂ ਦੀ ਗੱਲ ਸੁਣੀ ਜਾਵੇ, ਜਿਹੜੀਆਂ ਉਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਆਉਂਦੀਆਂ ਵਿਧਾਨ ਸਭਾ ਜਿਮਨੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਪਾਂ ਅਜਿਹਾ ਮਾਹੌਲ ਖੜ੍ਹਾ ਕਰੀਏ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਈਸੜੂ ਵਿੱਚ ਆ ਕੇ, ਜਲੰਧਰ ਵਿੱਚ ਆ ਕੇ, ਬਰਨਾਲੇ ਦੇ ਵਿੱਚ ਆ ਕੇ ਜਾਂ ਅੱਜ ਬਾਬੇ ਬਕਾਲੇ ਜਾ ਕੇ ਸੁੱਕਾ ਮੁੜਦਾ ਹੈ, ਤਾਂ ਇਹ ਸੁੱਕਾ ਨਹੀਂ ਮੁੜਨਾ ਚਾਹੀਦਾ। ਜਿਵੇਂ ਫਿਰ ਆਪਾਂ ਕਾਂਗਰਸ ਸਰਕਾਰ ਵੇਲੇ ਕਰਦੇ ਸੀ, ਪਿਛਲੀਆਂ ਸਰਕਾਰਾਂ ਵੇਲੇ ਕਰਦੇ ਸੀ, ਅਕਾਲੀ ਭਾਜਪਾ ਸਰਕਾਰ ਵੇਲੇ ਕਰਦੇ ਰਹੇ ਹਾਂ, ਵੱਖ-ਵੱਖ ਥਾਵਾਂ ਤੇ ਜਿੱਥੇ ਮੁੱਖ ਮੰਤਰੀ ਜਾਂਦਾ, ਸਿੱਖਿਆ ਮੰਤਰੀ ਜਾਂਦਾ ਜਾਂ ਹੋਰ ਮੰਤਰੀ ਜਾਂਦੇ, ਉਹਨਾਂ ਦਾ ਘਿਰਾਓ ਕੀਤਾ ਜਾਂਦਾ, ਮੁਰਦਾਬਾਦ ਕੀਤੀ ਜਾਂਦੀ, ਉਹਨਾਂ ਦਾ ਵਿਰੋਧ ਕੀਤਾ ਜਾਂਦਾ, ਕਾਲੇ ਝੰਡੇ ਵਿਖਾਏ ਜਾਂਦੇ। ਤਾਂ ਸਾਥੀਓ, ਜਲਦੀ ਤੋਂ ਜਲਦੀ ਇਹਨਾਂ ਗੱਲਾਂ ਦੀ, ਇਹ ਅਜਿਹੇ ਸੰਘਰਸ਼ ਦੀ ਤਿਆਰੀ ਕਰ ਦਿਓ। ਜੇਕਰ ਨਾ ਕੀਤੀ ਤਾਂ ਆਉਂਦੀਆਂ 2027 ਤੱਕ ਪੋਸਟਾਂ ਭੁੱਲ ਜਾਓ, ਉਮਰਾਂ ਦੀ ਛੋਟ ਭੁੱਲ ਜਾਓ, ਤੁਹਾਡੀਆਂ ਮੰਗਾਂ ਮਸਲੇ ਇਸ ਸਰਕਾਰ ਨੇ ਨਹੀਂ ਹੱਲ ਕਰਨੇ ਇਸ ਤਰੀਕੇ ਦੇ ਨਾਲ। ਜੇਕਰ ਤੁਸੀਂ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਸ ਸਰਕਾਰ ਦਾ ਨੱਕ ਨਾ ਭੰਨਿਆ, ਇਸ ਦਾ ਮੂੰਹ ਨਾ ਮੋੜਿਆ, ਜੇ ਇਸ ਨੂੰ ਸਬਕ ਨਾ ਸਿਖਾਇਆ, ਹਰੇਕ ਮੋੜ ਤੇ ਨਾ ਘੇਰਿਆ, ਜੇਕਰ ਅਜਿਹਾ ਕੁਝ ਨਾ ਕੀਤਾ ਤਾਂ ਤੁਹਾਡੀ ਕੋਈ ਵੀ ਮੰਗ ਮੰਨੀ ਨਹੀਂ ਜਾਣੀ। ਸੋ ਬੇਨਤੀ ਹੈ ਕਿ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਸ ਗੱਲ ਦੀ ਨਿਖੇਧੀ ਵੀ ਕੀਤੀ ਗਈ ਹੈ। ਤੁਹਾਨੂੰ ਵੀ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਹੈ, ਬਣਦੀ ਹੈ ਕਿ ਜਦੋਂ ਤੁਸੀਂ ਇਸ ਵੀਡੀਓ ਨੂੰ ਸੁਣੋਗੇ, ਜਿੱਥੇ ਕਿਤੇ ਲਾਈਵ ਸ਼ੇਅਰ ਕਰ ਸਕਦੇ ਹੋ ਕਰਿਓ, ਤੇ ਨਾਲ ਦੀ ਨਾਲ ਆਪਣੇ ਕਮੈਂਟਾਂ ਦੇ ਵਿੱਚ, ਆਪਣੇ ਲਾਈਵ ਦੇ ਵਿੱਚ ਜਿੱਥੇ ਸ਼ੇਅਰ ਕਰੋਗੇ ਉੱਥੇ ਹਰੇਕ ਥਾਂ ਤੇ ਪੰਜਾਬ ਸਰਕਾਰ ਦੀ ਇਸ ਨਾਕਾਮੀ ਦਾ, ਇਸ ਨਾਲਾਇਕੀ ਦਾ ਮੂੰਹ ਤੋੜਵਾਂ ਜਵਾਬ ਦਿਓ, ਇਸ ਦੀ ਨਿਖੇਧੀ ਕਰਨੀ ਕਰੋ ਅਤੇ ਹੋਰ ਉਹਨਾਂ ਲੋਕਾਂ ਤੋਂ ਕਰਾਓ ਜੋ ਤੁਹਾਡੇ ਰੁਜ਼ਗਾਰ ਲਈ ਫਿਕਰਮੰਦ ਨੇ, ਪੰਜਾਬ ਦੇ ਭਵਿੱਖ ਲਈ ਫਿਕਰਮੰਦ ਨੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ, ਪੰਜਾਬ ਸਰਕਾਰ ਦੀ ਇਸ ਹਰਕਤ ਦਾ, ਇਸ ਨੀਤੀ ਦਾ ਪਤਾ ਲੱਗੇ ਕਿ ਲਗਾਤਾਰ ਟਾਲੇ ਵੱਟਣ ਵਾਲੀ ਨੀਤੀ ਹੈ, ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਸਾਬਤ ਹੋ ਚੁੱਕੀ ਹੈ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕਿਤੇ ਜ਼ਿਆਦਾ। ਸੋ ਸਾਰੇ ਸਾਥੀ ਇਸ ਨੂੰ ਵੱਧ ਤੋਂ ਵੱਧ ਟੈਗ ਸ਼ੇਅਰ ਕਰਕੇ ਆਓ ਪੰਜਾਬ ਦੇ ਵਿੱਚ ਇੱਕ ਅਜਿਹਾ ਮਾਹੌਲ ਸਿਰਜੀਏ ਕਿ ਆਉਂਦੇ ਸਮਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ, ਇਹਨਾਂ ਦੇ ਮੰਤਰੀਆਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਮੁਸ਼ਕਲ ਕਰੀਏ। ਜਿੱਥੇ ਕਿਤੇ ਜਾਣ ਤੁਹਾਡੀ ਆਵਾਜ਼ ਗੂੰਜੇ, ਤੁਹਾਡੇ ਨਾਅਰੇ ਗੂੰਜਣ, ਤੁਹਾਡੀ ਮੰਗ ਗੂੰਜੇ। ਤੁਸੀਂ ਆਓ ਸਾਰੇ ਰਲ ਕੇ ਆਪਾਂ ਹੰਭਲਾ ਮਾਰੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।